ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਸਨੇਰ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਸਿੱਧੀ ਸੜਕ ਆਉਂਦੀ ਹੈ ਸਨੇਰ ਤੇ ਤਿੰਨ ਕਿਲੋਮੀਟਰ ਇਹ ਹਾਈਵੇ ਤੋਂ ਸਾਈਡ ਤੇ ਹਟਵਾਂ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਦੱਸੋ, ਇੱਥੋਂ ਮੈਂ ਪਹਿਲਾਂ ਵੀ ਵੀਡੀਓ ਬਣਾਈਆਂ ਕਿਉਂਕਿ ਪਸ਼ੂ ਕਈ ਵਾਰਾਂ ਬਾਈ ਹੋਰਾਂ ਨੇ ਵੇਚਣਾ ਹੁੰਦਾ ਤਾਂ ਮੈਂ ਇੱਥੇ ਪਹੁੰਚਦਾ। ਤੇ ਥੋੜੇ ਦਿਨ ਪਹਿਲਾਂ ਦੋ ਮੱਝਾਂ, ਦੋ ਝੋਟੀਆਂ ਤੇ ਇੱਕ ਗਾਂ ਦੀ ਲਾਈਵ ਮਿਲਕਿੰਗ ਕੀਤੀ, ਉਹੀ ਘਰ ਅੱਜ ਜਿੱਥੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਇੱਕ ਤਾਂ ਇਹ ਮੱਝ ਜਿਹੜੀ ਮੈਂ ਤੁਹਾਨੂੰ ਵਾਰ-ਵਾਰ ਇਸ ਕਰਕੇ ਚੰਗੀ ਤਰ੍ਹਾਂ ਦਿਖਾ ਰਿਹਾ ਸੀ ਵੀ ਇਹ ਇੱਕ ਚੰਗੇ ਦੁੱਧ ਵਾਲੀ ਮੱਝ ਤੇ ਇਸ ਟਾਈਮ ਹਾਜ਼ਰ ਦੁੱਧ ਵੀ ਇਹਦੇ ਥੱਲੇ ਬਹੁਤ ਚੰਗਾ ਹੈ। ਇਹ ਵੀ ਫੋਰ ਸੇਲ ਹੈ, ਪਹਿਲੇ ਨੰਬਰ ਤੇ ਦੇਖੋ। ਇਹ ਤੋਂ ਇਲਾਵਾ ਇਹਨਾਂ ਕੋਲ ਇੱਕ ਮੱਝ ਆਈ ਸੀ ਜਿਹਦਾ ਥਣਾਂ ਦੇ ਵਿੱਚ ਬਿੱਥੀ ਜਾਂ ਹਵਾਨਾ ਐਡਾ ਕਿ ਜ਼ਬਰਦਸਤ ਸੀਗਾ ਵੀ ਉਹ ਮੇਰੇ ਖਿਆਲ 'ਚ ਵੀ ਉਹਦੇ ਉਸ ਹਵਾਨੇ ਦੀ ਬਣਤਰ ਵਾਲੀਆਂ ਮੱਝਾਂ ਘੱਟ ਹੀ ਤੁਸੀਂ ਦੇਖੀਆਂ ਹੋਣਗੀਆਂ। ਉਹਦਾ ਵੀਡੀਓ ਦਾ ਲਿੰਕ ਵੀ ਮੈਂ ਕੋਸ਼ਿਸ਼ ਕਰੂੰਗਾ ਲਾਉਣ ਦੀ। ਤੇ ਇਹ ਕੱਟਾ ਬਾਈ ਨੇ ਵੇਚਣਾ ਹੈ, ਉਸੇ ਮੱਝ ਦਾ ਬੱਚਾ ਹੈ, ਉਹਦੀ ਫੋਟੋ ਵੀ ਮੈਂ ਸੂਈ ਸਵਾਈ ਦੀ ਮੌਕੇ ਦੀ ਜਿਹੜੀ ਉਹ ਲਾ ਦੂੰਗਾ। ਸੋ ਮੱਝ ਦੀ ਫੋਟੋ ਤੁਸੀਂ ਨਾਲ ਦੇਖੋਗੇ ਤੇ ਉਸ ਮੱਝ ਦਾ ਇਹ ਬੱਚਾ ਪ੍ਰੋਪਰ ਇਹਦੀ ਡੇਟ ਆਫ ਬਰਥ ਉਸ ਵੀਡੀਓ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਣਾ, ਕਿਉਂਕਿ ਜਿੱਦਣ ਉਹ ਸੂਈ ਸੀ ਉਦਣ ਹੀ ਵੀਡੀਓ ਆਪਾਂ ਚੈਨਲ ਤੇ ਪੋਸਟ ਕਰਤੀ ਸੀ। ਇਹ ਕੱਟਾ ਫੋਰ ਸੇਲ ਹੈ। ਇੱਕ ਜਰਸੀ ਵੈੜ ਬਹੁਤ ਚੰਗੇ ਢਾਂਚੇ ਦੀ ਹੈ, ਥਣ ਹਵਾਨਾ ਸੋਹਣਾ ਹੈ, ਇਹਦੇ ਬਾਰੇ ਵੀ ਡਿਟੇਲ ਆਪਾਂ ਨੂੰ ਵੀਰ ਦੱਸੂਗਾ। ਜਗ੍ਹਾ ਤੰਗ ਹੈ, ਵਿੱਚੇ ਗਾਵਾਂ ਵਿੱਚੇ ਮੱਝਾਂ, ਇਸੇ ਤਰ੍ਹਾਂ ਦੇ ਪਸ਼ੂ ਬਾਈ ਕੋਲ ਬੱਧੇ ਵੇ ਹੈ। ਥੱਲੇ ਪੱਕੀ ਫਰਸ਼ ਹੈ, ਉਸੇ ਕਰਕੇ ਕੁਛ ਨਗ ਬਾਈ ਨੇ ਘਟਾਉਣੇ ਆ ਤੇ ਉਹਨਾਂ ਦੇ ਵਿੱਚ ਇੱਕ ਇਹ ਵੈੜ ਵੀ ਹੈ ਜਿਹੜੀ ਦੁੱਧ ਸੋਹਣੇ ਤੇ ਚੱਲਦੀ ਹੈ। ਹਵਾਨਾ ਇਹਦਾ ਚੰਗਾ ਹੈ, ਤੁਸੀਂ ਇਹਦਾ ਫਿਟਿੰਗ ਵਾਲਾ ਹਵਾਨਾ ਦੇਖੋਗੇ। ਇਹ ਉਹ ਗਾਂ ਜਿਹੜੀ ਇਹਦੀ ਮਿਲਕਿੰਗ ਕੀਤੀ ਸੀ, ਪਰ ਇਹ ਨਾਟ ਫੋਰ ਸੇਲ ਹੈ, ਇਹ ਨਹੀਂ ਵਿਕਾਊ, ਇਹ ਵੈੜ ਵੇਚਣੀ ਹੈ, ਤੁਹਾਨੂੰ ਬਾਹਰ ਕੱਢ ਕੇ ਦਿਖਾਵਾਂਗੇ ਅਲੱਗ ਤੋਂ। ਇੱਕ ਮੱਝ, ਇੱਕ ਕੱਟਾ ਤੇ ਇੱਕ ਜਰਸੀ ਵੈੜ। ਸ਼ੁਰੂਆਤ ਆਪਾਂ ਮੱਝ ਵਾਲੇ ਪਾਸੋਂ ਕਰ ਲੈਂਦੇ ਹਾਂ, ਉਦੋਂ ਬਾਅਦ ਚ ਦੂਜੇ ਨਗ ਤੁਹਾਨੂੰ ਦਿਖਾਊਂਗਾ। ਆਓ ਮਿਲੀਏ ਬਾਈ ਨੂੰ। ਰਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਰਵਿੰਦਰ ਬਾਈ, ਅੱਜ ਆਪਾਂ ਚਾਰ ਨਗ ਜਿਹੜੇ ਉਹ ਵਿਕਾਊ ਕੀਤੇ ਆ।
ਹਾਂਜੀ ਬਾਈ।
ਪਸ਼ੂ ਘਟਾਉਣ ਦਾ ਇਰਾਦਾ ਹੈ?
ਬਾਈ ਜੀ ਜਗ੍ਹਾ ਤੰਗ ਕਰਕੇ ਤਾਂ ਕਰਕੇ ਕਰਨਾ ਪਿਆ।
ਠੀਕ ਹੈ। ਇਹ ਜਿਹੜੀ ਮੱਝ ਆ ਬਾਈ, ਕਿੰਨੇ ਦੁੱਧ ਤੇ ਚੱਲਦੀ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਬਾਈ, ਇਹਨੂੰ ਸੂਈ ਨੂੰ ਤਕਰੀਬਨ ਤੀਹ ਤੋਂ ਪੈਂਤੀ ਦਿਨ ਹੋ ਗਏ ਜੀ।
ਠੀਕ ਹੈ, ਇਸ ਟਾਈਮ ਹਾਜ਼ਰ ਦੁੱਧ?
ਹੁਣ ਹਾਜ਼ਰ ਤੇ ਹਲੇ ਵੀਹ ਕਿਲੋ, ਇੱਕੀ ਕਿਲੋ, ਉੱਨੀ, ਸਾਢੇ ਉੱਨੀ ਵੀ ਰਹਿ ਜਾਂਦਾ, ਮਤਲਬ ਉੱਨੀ ਕਿਲੋ ਤੋਂ ਬਾਹਰ ਮੰਨ ਲਓ ਤੁਸੀਂ।
ਉੱਨੀ ਕਿਲੋ ਤੋਂ ਬਾਹਰ ਇੱਕੀ ਕਿਲੋ ਦੇ ਵਿੱਚ ਦੋ ਟਾਈਮ ਦਾ ਦੁੱਧ ਹੈ।
ਹਾਂਜੀ, ਹਾਂਜੀ ਹਾਂਜੀ ਬਾਈ।
ਅੱਛਾ ਬਾਈ, ਇਹ ਜਦੋਂ ਆਪਾਂ ਮੱਝਾਂ ਚੋਂ ਆਏ ਉਦੋਂ ਇਹ ਗੱਭਣ ਸੀਗੀ ਮੇਰੇ ਖਿਆਲ 'ਚ?
ਉਦੋਂ ਇਹ ਗੱਭਣ ਸੀ ਬਾਈ।
ਠੀਕ ਹੈ, ਉਦੋਂ ਗੱਭਣ ਸੀ। ਬੱਚਾ ਇਹਨੇ ਕੀ ਦਿੱਤਾ?
ਇਹਦਾ ਮੇਲ ਕਾਫ ਆ ਜੀ।
ਕੱਟੇ ਨੂੰ ਜਨਮ ਦਿੱਤਾ।
ਹਾਂਜੀ।
ਕੀ ਰੇਟ ਰੱਖਦੇ ਹੋ ਇਹਦਾ ਬਾਈ?
ਇਹਦਾ ਬਾਈ ਫੋਨ ਤੇ ਕਰ ਲਾਂਗੇ।
ਇਹਦਾ ਫੋਨ ਤੇ ਜੋ ਦੂਜੇ ਪਸ਼ੂਆਂ ਦੇ ਤਾਂ ਦੱਸਾਂਗੇ ਰੇਟ ਆਪਾਂ।
ਉਹਨਾਂ ਦੱਸਾਂਗੇ ਬਾਈ। ਇਹਦਾ ਇਹ ਵੀ ਆਪਾਂ ਉੱਨੀ ਕਿਲੋ ਤਿੰਨ ਸੌ ਗ੍ਰਾਮ ਦਾ ਆਪਣੇ ਕੋਲ ਸਰਟੀਫਿਕੇਟ ਵੀ ਹੈਗਾ ਜੀ।
ਕਿਹੜੇ ਮੇਲੇ ਤੇ ਚਵਾਈ ਸੀ?
ਇਹ ਹਰਿਆਣੇ ਕੇ ਡੀ ਐਫ ਏ ਤੇ ਚਵਾ ਕੇ ਆਈ ਸੀ।
ਪਹਿਲਾ ਹੀ ਮੇਲਾ ਸੀ ਮੇਰੇ ਖਿਆਲ ਚ ਉਦੋਂ।
ਹਾਂਜੀ, ਕੇ ਡੀ ਐਫ ਏ ਦਾ ਪਹਿਲਾ ਹੀ ਮੇਲਾ ਸੀਗਾ ਜੀ।
ਦੋਸਤੋ, ਹਰਿਆਣੇ ਦੇ ਵਿੱਚ ਇੱਕ ਮੇਲਾ ਲੱਗਾ ਸੀ K D F A, ਉੱਨੀ ਤਿੰਨ ਸੌ ਉਸ ਮੇਲੇ 'ਚ ਦੁੱਧ ਦਾ ਰਿਕਾਰਡ।
ਉਦੋਂ ਬਈ ਸਤਾਰਾਂ ਦਿਨ ਦੀ ਸੂਈ ਸੀ।
ਸਤਾਰਾਂ ਦਿਨਾਂ ਦੀ ਸੂਈ ਤੇ ਉਦੋਂ ਆਪਾਂ ਇਹ ਖਰੀਦੀ ਸੀ ਉਸੇ ਸੂਏ ਮੇਰੇ ਖਿਆਲ 'ਚ, ਉਹ ਤੋਂ ਪਹਿਲਾਂ ਖਰੀਦੀ ਸੀ।
ਨਹੀਂ, ਉੱਥੋਂ ਅੱਗੇ ਪਹਿਲਾਂ ਸੂਆ ਖਰੀਦੀ ਸੀ। ਹਾਂਜੀ ਹਾਂਜੀ।
ਓਕੇ, ਸੋ ਇਹਦਾ ਉਹ ਰਿਕਾਰਡ ਦੱਸੋ ਉੱਨੀ ਕਿਲੋ ਤਿੰਨ ਸੌ ਗ੍ਰਾਮ ਮੇਲੇ ਦਾ।
ਉੱਥੇ ਜਾ ਕੇ ਵੀ ਜੀ ਨਹੀਂ ਲਾਇਆ ਸੀ, ਵੀ ਖਾਧਾ ਪੀਤਾ ਵੀ ਹੈ ਨਹੀਂ ਸੀ ਇਹਨੇ ਜੀ।
ਅੱਛਾ ਠੀਕ ਹੈ, ਤੋਰ ਕੇ ਬਾਈ ਨੂੰ ਦੋਸਤੋ ਤੋਰ ਕੇ ਦਿਖਾਉਣੇ ਆ।
ਹਾਂਜੀ। ਲੈ
ਤੀ ਮਹੀਨੇ ਤੋਂ ਉੱਤੇ ਹੋ ਗਿਆ ਸੂਈ ਨੂੰ, ਉੱਨੀ ਕਿਲੋ ਕੰਡੇ ਤੋਲ ਵਾਲੇ ਦੁੱਧ ਤੋਂ ਬਾਹਰ, ਇੱਕੀ ਕਿਲੋ ਤੋਂ ਥੱਲੇ, ਮਤਲਬ ਤੁਸੀਂ ਵੀਹ ਕਿਲੋ ਉੱਨੀ ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਓ। ਤੁਹਾਨੂੰ ਦੁੱਧ ਇਹ ਦੋ ਟਾਈਮ ਤਿੰਨ ਟਾਈਮ ਚਵਾ ਕੇ ਦਿੱਤਾ ਜਾਊਗਾ ਇਸ ਮੱਝ ਦਾ। ਢਾਂਚਾ ਦੇਖ ਲਓ, ਮੇਲੇ ਦੇ ਵਿੱਚ ਵੀ ਜਿੱਤੀ ਹੈ ਬਰੀਡਿੰਗ ਤੇ। ਇਹ ਆ ਵੀ ਤੁਹਾਡੇ ਕੋਲ ਇੱਕ ਅੱਧਾ ਬੱਚਾ ਚੰਗਾ ਕਰਮ ਵਾਲੀ ਦੋ ਚਾਰ ਕੱਟੀਆਂ ਦੇ ਦੇ ਤਾਂ ਤੁਹਾਡੇ ਕੋਲ ਰਵਾ ਬਣ ਜਾਊਗਾ। ਖਰੀਦਣੀ ਤੁਸੀਂ ਆਪਦੀ ਸਮਝ ਨਾਲ ਹੈ। ਥਣਾਂ 'ਚ ਬਿੱਥੀ ਬੜੀ ਚੰਗੀ ਹੈ। ਮੈਂ ਉਸ ਵੀਡੀਓ ਲਾਈਵ ਦੇ ਵਿੱਚ ਦਿਖਾਇਆ ਸੀ, ਉਦੋਂ ਇਹ ਗੱਭਣ ਖੜੀ ਸੀਗੀ। ਇਹ ਧਿਆਨ 'ਚ ਲਿਆ ਦਿਆਂ, ਟਾਈਮ ਦਾ ਕਿਸੇ ਨੂੰ ਇਹ ਨਾ ਲੱਗੇ ਵੀ ਸ਼ਾਇਦ ਵੱਧ ਨਾ ਹੋ ਗਿਆ ਹੋਵੇ ਸੂਈ ਨੂੰ। ਇਹਦਾ ਬੱਚਾ ਅਸੀਂ ਬਾਹਰ ਨਹੀਂ ਕੱਢਿਆ ਕਿਉਂਕਿ ਫਿਰ ਦੂਜੀਆਂ ਮੱਝਾਂ ਨਾ ਰਿੰਗਣ ਲੱਗ ਪੈਂਦੀਆਂ। ਥਣ ਬੜੇ ਸੋਹਣੇ ਆ ਦੱਸੋ, ਚਵਾਈ ਇਹਦੀ ਚੰਗੀ ਹੈ, ਹੱਥੀਂ ਚਵਾਈ ਵਾਲਾ ਥਣ। ਮੱਝਾਂ ਦੀ ਚਵਾਈ ਵੈਸੇ ਵੀ ਆਪਾਂ ਨੂੰ ਪਤਾ ਹੱਥੀਂ ਹੁੰਦੀ ਹੈ। ਇੱਕ ਸਿੰਗ ਉੱਤੋਂ ਟੁੱਟਿਆ ਹੋਇਆ, ਮੱਥੇ 'ਚ ਬੱਲ ਹੈਗਾ, ਜੋ ਚੀਜ਼ ਆ ਉਹ ਕਲੀਅਰ ਸਾਹਮਣੇ ਆ। ਬਾਈ ਇਹਦਾ ਇਹਦੀ ਪੂਛ ਫੜੋ ਜੀ। ਰਵਿੰਦਰ ਬਾਈ, ਗੱਭਣ ਹੋ ਕੇ ਦੁੱਧ ਕਿੰਨਾ ਕੁ ਟਾਈਮ ਪਿਆ ਜਾਂਦੀ ਹੈ?
ਬਈ ਜੇ ਮੰਨ ਲਓ ਉੱਨੀ ਵੀਹ ਕਿਲੋ ਤੇ ਕਾਫੀ ਚਾਰ ਪੰਜ ਮਹੀਨੇ ਤੱਕ ਚੱਲਦੀ ਰਹਿੰਦੀ ਹੈ ਜੀ ਮੰਨ ਲਓ।
ਛੱਡ ਦਿਓ ਪੂਛ ਬਾਈ।
ਹਾਂਜੀ
ਅੱਛਾ, ਚਾਰ ਪੰਜ ਮਹੀਨੇ ਇੰਨਾ ਦੁੱਧ ਦਿੰਦੀ ਰਹੂ।
ਹਾਂਜੀ, ਵੀਹ ਕਿਲੋ ਤੋਂ ਬਈ ਇਹ ਆਮ ਹੀ ਚੱਲਦੀ ਨਹੀਂ, ਬਹੁਤ ਘੱਟ ਖੁਰਾਕ ਤੇ ਬਈ ਦਿੰਦੀ ਦੁੱਧ ਇਹ।
ਇਹ ਇਹਨੂੰ ਮੂੰਹ ਫੜ ਕੇ ਕੁਛ ਦੇ ਸਕਦੇ ਜਾਂ ਨਹੀਂ ਫੜਾਉਂਦੀ?
ਨਹੀਂ, ਮੂੰਹ ਨਹੀਂ ਬਾਈ ਫੜਾਉਂਦੀ ਇਹ।
ਮੂੰਹ ਨਹੀਂ ਫੜਾਉਂਦੀ।
ਹਾਂਜੀ ਹਾਂਜੀ।
ਅੱਛਾ, ਮਤਲਬ ਆਪਦੀ ਖੁਸ਼ੀ ਨਾਲ ਖਾ ਕੇ ਦੁੱਧ ਦਿੰਦੀ।
ਆਪਦੇ ਆਪ ਹੀ ਖਾਂਦੀ ਜਿਹੜਾ ਕੁਛ ਖਾਂਦੀ ਖਾਂਦੀ ਵੀ ਬਹੁਤ, ਮਤਲਬ ਛੇ ਸੱਤ ਕਿਲੋ ਫੀਡ ਖਾਂਦੀ ਹੈ ਜੀ।
ਅੱਛਾ
ਦੂਜੀਆਂ ਮੱਝਾਂ ਬਈ ਆਪਣੇ ਕੋਲ ਹੈਗੀਆਂ ਦਸ ਦਸ ਬਾਰਾਂ ਬਾਰਾਂ ਕਿਲੋ ਖਾ ਜਾਂਦੀਆਂ ਜੀ, ਇਹ ਛੇ ਸੱਤ ਕਿਲੋ ਖਾਂਦੀ ਹੈ ਜੀ।
ਠੀਕ ਹੈ। ਅੱਛਾ, ਇੱਕ ਹੋਰ ਚੀਜ਼ ਦੱਸੀ, ਚਮਕ ਬੜੀ ਹੈ, ਤੇਲ ਤੂਲ ਲਾਇਆ ਜਾਂ ਨਹੀਂ?
ਬਈ ਇਹ ਕੁਦਰਤੀ ਹੈ ਬਈ, ਨੈਚੁਰਲ ਹੀ ਚੀਜ਼ ਜੋ ਵੀ ਹੈ।
ਦੱਸੋ, ਇਹ ਚੀਜ਼ ਪਹਿਲਾਂ ਹੀ ਗੱਲ ਹੋ ਗਈ ਸੀ, ਤੁਹਾਨੂੰ ਮੈਂ ਨੇੜੇ ਤੋਂ ਦਿਖਾਉਣਾ। ਕੋਈ ਤੇਲ ਦੀ ਮਾਲਸ਼ ਨਹੀਂ, ਮੱਝ ਦੇ ਵਿੱਚ ਚਮਕ ਦੇਖੋ ਕਿੰਨੀ ਹੈ। ਸੋ ਇੱਕ ਚੰਗੇ ਦੁੱਧ ਵਾਲੀ ਮੱਝ ਹੈ।
ਬਾਕੀ ਆਪਣੇ ਕੋਲ ਇਹਦੇ ਝੋਟੀਆਂ ਵੀ ਹੈਗੀਆਂ ਜੀ, ਮਤਲਬ ਮੋਹਰਾ ਚ ਦਿੰਦੀ, ਬੱਚੇ ਕਾਲੇ ਦਿੰਦੀ ਹੈ ਜੀ।
ਠੀਕ ਹੈ, ਬੱਚੇ ਕਾਲੇ ਦੇ।
ਹਾਂਜੀ
ਅੱਛਾ ਬਾਈ, ਜਿਹੜਾ ਇਹ ਕੱਟਾ, ਇਹਦੀ ਉਮਰ ਕਿੰਨੀ ਹੋ ਗਈ ਹੈ?
ਹਾਂਜੀ। ਇਹ ਬਾਈ ਤਕਰੀਬਨ ਢਾਈ ਕੁ ਸਾਲ ਦੀ ਉਮਰ ਹੈ ਜੀ, ਦੋ ਦੰਦ ਆ ਜੀ।
ਦੋ ਦੰਦ ਹੈ।
ਹਾਂਜੀ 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 ਬਾਈ।
ਇਹ ਉਸੇ ਮੱਝ ਦਾ ਬੱਚਾ ਹੈ, ਉਹਦੀ ਫੋਟੋ ਹੈ, ਆਪਾਂ ਲਾ ਦਿਆਂਗੇ ਨਾਲ, ਹਨਾ।
ਹਾਂਜੀ ਹਾਂਜੀ ਬਾਈ।
ਅੱਛਾ ਬਾਈ, ਉਹ ਮੱਝ ਦਾ ਦੁੱਧ ਦਾ ਰਿਕਾਰਡ ਕੀ ਸੀ?
ਉਹ ਬਈ ਆਪਣੇ ਕੋਲ ਤਾਂ ਉਹ ਇੱਕੀ ਕਿਲੋ ਤੱਕ ਗਈ ਸੀਗੀ, ਉਹਨੇ ਜੀ ਨਹੀਂ ਲਾਇਆ ਸੀ ਬਾਈ।
ਹੂੰ ਹੂੰ
ਉਹ ਸੁਖਬੀਰ ਢਾਂਡੇ ਦਵਾਈ ਸੀ, ਉਹਨਾਂ ਨੇ ਮੰਨ ਲਓ ਚੌਵੀ ਪੱਚੀ ਕਿਲੋ ਵਾਲੀ ਮੱਝ ਦੱਸੀ ਸੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਇਹ ਕਿਹੜੇ ਮਾਲੀ ਦਾ ਬੱਚਾ ਹੈ, ਬੁੱਲ ਕਿਹੜੇ ਸੀ?
ਇਹ ਏ ਬੀ ਸੀ ਦੇ ਅਭਿਮਨਿਊ ਦਾ ਬਾਈ।
ਏ ਬੀ ਸੀ ਦੇ ਅਭਿਮਨੂ ਬੁੱਲ ਦਾ।
ਹਾਂਜੀ ਬਾਈ।
ਠੀਕ ਹੈ, ਉਹ ਵੀਡੀਓ ਦਾ ਲਿੰਕ ਵੀ ਹੈ ਧਿਆਨ ਦੋਸਤੋ, ਉਸ ਵੀਡੀਓ ਦਾ ਲਿੰਕ ਵੀ ਦੇ ਦੂੰਗਾ ਕਿਉਂਕਿ ਉਦੋਂ ਇਹਦਾ ਜਨਮ ਹੋਇਆ।
ਹਾਂਜੀ ਹਾਂਜੀ ਬਾਈ।
ਕੀ ਰੇਟ 'ਚ ਦੇ ਦਿਆਂਗੇ ਬਾਈ ਆਪਾਂ ਇਹ?
ਇਹਦਾ ਰੇਟ ਬਾਈ ਪਚਾਨਵੇਂ ਹਜ਼ਾਰ ਰੁਪਏ।
ਸਿਰਫ ਪਚਾਨਵੇਂ ਹਜ਼ਾਰ ਰੇਟ ਹੈ।
ਹਾਂਜੀ ਹਾਂਜੀ।
ਨਾ ਤਾਂ ਇਹਦੀ ਮਾਂ ਵਰਗਾ ਹਵਾਨਾ ਛੇਤੀ ਕਿਤੇ ਲੱਗੇ ਤੇ ਦੁੱਧ ਦਾ ਰਿਕਾਰਡ ਵੀ ਉਸ ਮੱਝ ਦਾ ਬੜਾ ਚੰਗਾ, ਤੇ ਆਮ ਰੇਟ ਤੇ ਤੁਹਾਨੂੰ ਬਰੀਡਿੰਗ ਵਾਸਤੇ ਬੁੱਲ ਮਿਲ ਜਾਣਾ। ਜੇ ਕੋਈ ਵੀਰ ਪਸੰਦ ਕਰੇ ਤਾਂ ਇਹ ਸਾਫ ਸੁਥਰਾ ਕੱਟਾ ਹੈ। ਬਈ ਨੱਥ ਹਜੇ ਫਿਰ ਨਹੀਂ ਮਾਰਨ ਦੀ ਲੋੜ ਪਈ।
ਹਾਂਜੀ ਬਾਈ, ਸ਼ਰਾਰਤ ਨਹੀਂ ਕਰਦਾ ਸੀ ਤੇ ਫਿਰ ਉਸ ਹਿਸਾਬ ਨਾਲ ਚੱਲੀ ਜਾਂਦਾ ਜੀ।
ਓਕੇ, ਸੋ ਦੋਸਤੋ ਇਹ ਕੋਈ ਸ਼ਰਾਰਤ ਨਹੀਂ ਕਰਦਾ ਤੇ ਨੱਥ ਹਜੇ ਇਹਦੇ ਨਹੀਂ ਮਾਰੀ, ਛੱਡ ਦਿਓ ਬਈ। ਸਿੰਗ ਇਹਦੇ ਕੁੰਡੇ ਆ, ਉਹ ਤੁਸੀਂ ਦੇਖ ਲਓ, ਕੋਈ ਸਿੰਗ ਬਣਾਇਆ ਨਹੀਂਗਾ, ਨੈਚੁਰਲੀ ਹੈ।
ਢਾਂਚਾ ਇਹਦਾ ਤੁਸੀਂ ਦੇਖ ਲਓ, ਇਹ ਹਜੇ ਨੱਥ ਨਹੀਂ ਮਾਰਨ ਦੀ ਲੋੜ ਪਈ ਕਿਉਂਕਿ ਸੀਲ ਸ਼ਰੀਫ ਹੈ। ਪਚਾਨਵੇਂ ਹਜ਼ਾਰ ਇਹਦਾ ਰੇਟ ਬੋਲਿਆ। ਇੱਕ ਜਰਸੀ ਵੈੜ ਬਈ, ਇਹ ਦੰਦੋਂ ਕਿਵੇਂ?
ਇਹ ਦੋ ਦੰਦ ਆ ਬਈ।
ਦੋ ਦੰਦ ਹੈ।
ਹਾਂਜੀ।
ਦੁੱਧ ਕਿੰਨਾ ਦੇ ਰਹੀ ਹੈ?
ਦੁੱਧ ਬਾਰਾਂ ਤੇਰਾਂ ਕਿਲੋ ਆ ਬਈ।
ਅੱਛਾ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਬਾਈ ਜੀ ਇਹ ਸੂਈ ਨੇ, ਮੰਨ ਲਓ ਮੱਝ ਨੇ ਢੁੱਡ ਢੁੱਡ ਮਾਰਤੀ ਸੀ ਤੇ ਬੱਚਾ ਸੱਟ ਗਈ ਸੀਗੀ।
ਅੱਛਾ, ਬੱਚਾ ਸਿੱਟਿਆ।
ਹਾਂਜੀ, ਪੰਜ ਮਹੀਨੇ।
ਅੱਜ ਕਿੰਨਾ ਚਿਰ ਹੋ ਗਿਆ ਬੱਚਾ ਸਿੱਟੇ ਨੂੰ?
ਵੀਹ ਕੁ ਦਿਨ ਹੋਏ ਆ ਜੀ ਤਕਰੀਬਨ।
ਵੀਹ ਦਿਨ ਹੋਏ ਆ।
ਹਾਂਜੀ।
ਅੱਛਾ ਬਈ, ਹੁਣ ਦੁੱਧ ਦੇ ਰਹੀ ਹੈ ਬਾਰਾਂ ਤੇਰਾਂ ਕਿਲੋ।
ਹਾਂਜੀ ਹਾਂਜੀ।
ਜੇ ਕੋਈ ਵੀਰ ਇਹਦਾ ਟੈਸਟ ਕੋਈ ਕਰਾਉਣਾ ਚਾਹੇ?
ਹਾਂਜੀ ਹਾਂਜੀ ਬਾਈ, ਤਸੱਲੀ ਕਰ ਲਵੇ ਬੰਦਾ, ਫੇਰ ਲੈ ਕੇ ਜਾਵੇ ਜੀ।
ਇਹਦਾ ਹੁਣ ਰੇਟ ਕੀ ਰੱਖਦੇ ਹੋ ਤੁਸੀਂ?
ਇਹਦਾ ਰੇਟ ਬਾਈ ਜੀ ਪੈਂਹਠ ਹਜ਼ਾਰ ਰੁਪਏ।
ਦੋਸਤੋ, ਪੈਂਹਠ ਹਜ਼ਾਰ ਰੇਟ, ਵੀਹ ਦਿਨ ਹੋ ਗਏ ਇਹਨੇ ਬੱਚਾ ਸਿੱਟਤਾ ਸੀ। ਕਾਰਨ ਮੱਝਾਂ 'ਚ ਬੱਧੀ ਸੀਗੀ ਤੇ ਉਹ ਮੱਝਾਂ ਦੇ ਵਿੱਚੋਂ ਇਹ ਦਿੱਕਤ ਆ ਗਈ ਵੀ ਕਿਸੇ ਪਸ਼ੂ ਨੇ ਇਹਦੇ ਢੁੱਡ ਮਾਰਤੀ, ਜਿਹਦੇ ਨਾਲ ਇਹ ਬੱਚਾ ਅਬੋਰਟ ਕਰ ਗਈ। ਸੋ ਇਹ ਵੈੜ ਇਸ ਟਾਈਮ ਦੁੱਧ ਇਹ ਬਾਰਾਂ ਤੇਰਾਂ ਕਿਲੋ ਦੇ ਰਹੀ ਹੈ। ਵੀਹਾਂ ਦਿਨਾਂ ਦੀ ਸੂਈ ਆ, ਦੁੱਧ ਤੇ ਆ ਜਾਣਾ ਇਹਨੇ ਜੇ ਕੋਈ ਵੀਰ ਚੰਗੀ ਸੇਵਾ ਕਰੂਗਾ। ਪਹਿਲਣ ਵੈੜ ਆ ਤੇ ਦੋ ਦੰਦ ਆ ਮੂੰਹ ਦੇ ਵਿੱਚੋਂ। ਸੋ ਪੈਂਹਠ ਹਜ਼ਾਰ ਦੀ ਮਿਲੂਗੀ। ਥੋੜਾ ਹਵਾਨਾ ਤੁਹਾਨੂੰ ਇੱਥੇ ਖੜੀ ਦਾ ਦਿਖਾਉਣਾ, ਮਸਤੀ ਬਹੁਤ ਕਰ ਰਹੀ ਹੈ, ਭੱਜ ਕੇ ਸੱਟ ਨਾ ਖਾ ਲੇ। ਥਣ ਹੱਥੀਂ ਚੁਆਈ ਵਾਲੇ ਰੱਖੇ ਆ। ਸੀਮਨ ਡਿਟੇਲ ਪਤਾ ਕਿਹੜੇ ਬੁੱਲ ਦੀ?
ਨਹੀਂ ਬਾਈ ਜੀ, ਆਪਾਂ ਅੱਗੋਂ ਲਈ ਸੀਗੀ, ਇਹਦੀ ਡਿਟੇਲ ਨਹੀਂ ਬਾਈ।
ਅੱਛਾ, ਓਕੇ। ਦੋਸਤੋ, ਜੇ ਵੈੜ ਸਹੀ ਟਾਈਮ ਤੇ ਸੂੰਦੀ ਤਾਂ ਬੜੀਆਂ ਚੰਗੀਆਂ ਨਾੜਾਂ ਇਹਦੇ ਹਵਾਨੇ ਤੇ ਦਿਸਣੀਆਂ ਸੀ, ਹੁਣ ਵੀ ਦਿਸਦੀਆਂ ਹੋਣਗੀਆਂ ਤੁਹਾਨੂੰ। ਸੋ ਡਰ ਵਾਲੀ ਕੋਈ ਗੱਲ ਨਹੀਂ, ਚੈੱਕ ਆਪਦੇ ਵੱਲੋਂ ਟੈਸਟ ਜਿਹੜਾ ਕਰਾਉਣਾ ਚਾਹੋ ਕਰਾ ਸਕਦੇ ਹੋ। ਇੱਕ ਵੈੜ ਹੋਰ ਵੇਚਣੀ ਹੈ, ਇਹ ਕੱਲੀ ਵੈੜ ਦੇਣੀ ਹੈ, ਇਹਦੇ ਨਾਲ ਬੱਚਾ ਵੱਛੀ ਹੈ ਪਰ ਉਹ ਨਹੀਂ ਦੇਣੀ। ਸੋ ਤੁਸੀਂ ਦੇਖ ਲਓ, ਇਹ ਵੱਛੀ ਸਾਹਮਣੇ ਹੈ। ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਤਿੰਨ ਕੁ ਮਹੀਨੇ ਹੋਏ ਤਕਰੀਬਨ ਜੀ।
ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਅਠਾਰਾਂ ਕੁ ਕਿਲੋ ਹੈਗਾ ਜੀ।
ਦੋਨਾਂ ਟਾਈਮਾਂ ਦਾ?
ਹਾਂਜੀ ਬਾਈ।
ਬੱਚਾ ਵੱਛੀ ਨਹੀਂ ਦੇਣੀ ਨਾਲ?
ਹਾਂਜੀ ਹਾਂਜੀ ਬਾਈ।
ਇਹ ਗੱਭਣ ਹੋ ਗਈ ਕਿ ਨਹੀਂ?
ਇਹ ਬਾਈ ਜੀ ਕੱਲ੍ਹ ਹੀ ਆਈ ਹੋਈ ਹੈ ਇਹਦੀ।
ਕਿਹੜਾ ਬੁੱਲ ਦਾ ਸੀਮਨ ਲੱਗਾ ਇਹਦੇ?
ਅਰਮਾਡਾ ਦਾ ਸਿਕਸ ਸੀਮਨ ਲੱਗਾ ਜੀ।
ਅਰਮਾਡਾ ਦਾ ਸਿਕਸਰ ਸੀਮਨ ਇਹਦੇ ਭਰਾਤਾ ਹੈ।
ਹਾਂਜੀ ਹਾਂਜੀ।
ਠੀਕ ਹੈ, ਕੀ ਰੇਟ ਕਰਦੇ ਹੋ ਇਹਦਾ?
ਇਹਦਾ ਬਾਈ ਜੀ ਪਚਾਸੀ ਹਜ਼ਾਰ ਰੁਪਈਆ।
ਤੋਰ ਦਈਏ ਥੋੜਾ। ਦੋਸਤੋ, ਰੇਟ ਪਚਾਸੀ ਹਜ਼ਾਰ, ਤਿੰਨ ਮਹੀਨਿਆਂ ਦੀ ਸੂਈ, ਅਰਮਾਡਾ ਬੁੱਲ ਦਾ ਸਿਕਸਰ ਸੀਮਨ ਬਾਈ ਕਹਿੰਦਾ ਮੈਂ ਲਵਾਤਾ ਹੈ। ਢਾਂਚਾ ਚੰਗਾ ਹੈ, ਥਣ ਹਵਾਨਾ ਚੰਗਾ, ਮਸ਼ੀਨ ਉੱਤੇ ਬਾਈ ਹੋਰੀ ਮਿਲਕਿੰਗ ਕਰਦੇ ਆ। ਇਹ ਗਾਂ ਪਹਿਲਣ ਸੂਈ ਸੀ।
ਇਹ ਵੀ ਦੋ ਦੰਦ ਆ ਜੀ ਮੂੰਹ।
ਦੋ ਦੰਦ?
ਹਾਂਜੀ।
ਇਹ ਦੋ ਦੰਦ ਵੈੜ ਆ ਦੋਸਤੋ। ਥੋੜਾ ਪਸ਼ੂ ਜ਼ਿਆਦਾ ਪੱਕਾ ਫਰਸ਼ ਆ ਸਾਰੇ ਪਾਸੇ, ਤਾਂ ਦਿੱਕਤ ਆਉਂਦੀ ਆ ਪਸ਼ੂਆਂ ਨੂੰ ਸੰਭਾਲਣ ਦੇ ਵਿੱਚ। ਤੋ ਫਿਟਿੰਗ ਵਾਲਾ ਹਵਾਨਾ ਦੋਸਤੋ, ਸ਼ਾਮ ਨੂੰ ਵੀਡੀਓ ਬਣਾ ਰਹੇ, ਚਵਾਈ ਹਜੇ ਹੋਣ ਵਾਲੀ ਹੈ। ਰੇਟ ਲਗਭਗ ਅਸੀਂ ਸਾਰੇ ਪਸ਼ੂਆਂ ਦੇ ਕਰ ਹੀ ਦਿੱਤੇ ਆ, ਕੱਲੀ ਮੱਝ ਦਾ ਫੋਨ ਤੇ ਰੱਖਿਆ ਰੇਟ। ਉਹਦਾ ਵੀ ਕਾਰਨ ਇਹ ਆ ਵੀ ਜੇ ਕੋਈ ਭਰਾ ਖਰੀਦਣਾ ਚਾਹੁੰਦਾ ਹੈ, ਉਸ ਭਰਾ ਨੂੰ ਪਹਿਲ ਹੋਊਗੀ ਜਿਹੜਾ ਦੋ ਟਾਈਮ ਦੁੱਧ ਚੋਣ ਦੀ ਹਿੰਮਤ ਕਰਦਾ, ਕਿਉਂਕਿ ਦੁੱਧ ਚੋਇਆ ਹੀ ਮੱਝ ਦਾ ਪਤਾ ਲੱਗਣਾ ਤੁਹਾਨੂੰ ਵੀ ਇਸ ਟਾਈਮ ਇਹ ਕੀ ਦੁੱਧ ਵਾਲੀ ਮੱਝ ਹੈ। ਥਣ ਹਵਾਨਾ ਦੱਸਦਾ ਵੀ ਚੰਗੇ ਦੁੱਧ ਵਾਲੀ ਹੈ। ਸੋ ਬਾਕੀ ਤੁਸੀਂ ਤਸੱਲੀ ਕਰਿਓ ਜਿਹੜਾ ਨਗ ਤੁਹਾਨੂੰ ਪਸੰਦ ਆਇਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।